ਭਾਰਤੀ ਜਨਤਾ ਪਾਰਟੀ ਜਿੰਦਾਬਾਦ ਖੋਜੋ ਸਾਹਿਬ ਅੱਜ ਕਪੂਰ ਸਾਹਿਬ ਆਏ ਨੇ ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਮੀਡੀਆ ਪੈਨਲਿਸਟ ਸ੍ਰੀ ਸੰਜੇਪ ਕਪੂਰ ਜੀ ਜਿਹੜੇ ਕਿ ਸੀਏ ਹਨ ਅਮਰਸਰ ਤੋਂ ਉਹ ਅੱਜ ਸਾਨੂੰ ਕਪੂਰਥਲੇ ਜ਼ਿਲ੍ਹੇ ਨੂੰ ਜੋ ਸਾਡਾ ਮੋਦੀ ਸਰਕਾਰ ਦਾ ਕੇਂਦਰੀ ਬਜਟ ਆ ਉਹਦੇ ਬਾਰੇ ਸਾਨੂੰ ਜਾਣਨਾ ਪਾਉਣ ਵਾਸਤੇ ਸਾਡੇ ਚ ਹਾਜ਼ਰ ਹੋਏ ਆ ਅਤੇ ਜੋ ਲੋਕਾਂ ਦੇ ਵਿੱਚ ਪਰੰਪਰਿਕ ਸਾਡੀ ਵਿਰੋਧੀ ਪਾਰਟੀਆਂ ਵੱਲੋਂ ਪਾਏ ਜਾ ਰਿਹਾ ਕਿ ਬਜਟ ਵਿੱਚ ਆ ਹੈ ਨਹੀਂ ਉਹ ਹੈ ਨਹੀਂ ਉਹ ਸਾਰਾ ਕੁਝ ਪੱਤਰਕਾਰ ਵੀਰਾਂ ਦੇ ਸਾਹਮਣੇ ਐਸ ਤਰ੍ਹਾਂ ਪ੍ਰਾਸਾ ਕੀਤਾ ਗਿਆ ਕਿ ਕਿਵੇਂ ਜਿਹੜਾ ਬਜਟ ਆ ਇਹ 10 ਸਾਲ ਸਰਕਾਰ ਪਹਿਲਾਂ ਰਹੀ ਆ ਉਹਦੀ ਹੋਰ ਦੇਸ਼ ਦੀ ਗਤੀ ਨੂੰ ਤੇਜ਼ ਕਰਨ ਵਾਸਤੇ ਜਿਹੜਾ ਇਹ ਤੀਸਰਾ ਬਜਟ ਜਿਹੜਾ ਲਿਆਂਦਾ ਗਿਆ ਆ ਔਰ ਮੈਂ ਸਮਝਦਾ ਕਿ ਜਿਹੜਾ ਇਹ ਜਿਹੜਾ ਬਜਟ ਆ ਇਹ ਦੇਸ਼ हित ਦੇ ਵਿੱਚ ਆ ਦੇਸ਼ ਦੇ ਕल्याण ਕਰ ਜਿਹੜੀਆਂ ਯੋਜਨਾਵਾਂ ਚੱਲ ਰਹੀਆਂ ਉਹਨਾਂ ਨੂੰ ਹੋਰ ਗਤੀ ਮਿਲੂਗੀ ਸਾਡਾ ਦੇਸ਼ ਜਿਹੜਾ ਆ ਹੋਰ ਤਰੱਕੀ ਕਰੂਗਾ ਸਾਡੀ ਸ੍ਰੀਚੀ ਪਾਪੀ ਜਨਤਾ ਪਾਰਟੀ ਦੀ ਲੀਡਰਸ਼ਿਪ ਉਹਨਾਂ ਦੇ ਸਹਿਥ ਸਨਮਾਨ ਸਮਾਰੋਹ ਉਹਨਾਂ ਦਾ ਕੀਤਾ ਗਿਆ ਅਤੇ ਪੱਤਰਕਾਰ ਵੀਰਾਂ ਦੇ ਦੇਖੋ ਜਿਹੜੇ ਸਵਾਲ ਆ ਉਹ ਬੜੇ ਖੁੱਲੇ ਮਨ ਦੇ ਨਾਲ ਦਿੱਤੇ ਗਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੰਟਰੋਡਕਸ਼ਨ ਪਲੀਜ਼ ਸੰਜੇ ਕਪੂ ਮੀਡੀਆ ਪੈਨਲਿਸਟ ਬੀਜੇਪੀ ਪੰਜਾਬ ਸਰ ਕੀ ਅੱਜ ਜੋ ਮੋਟੀ ਰਹਾ ਪ੍ਰੈਸ ਕਾਨਫਰੈਂਸ ਹੈ। ਦੇਖੋ ਸਾਡਾ ਬਜਟ ਥੋੜੇ ਦਿਨ ਪਹਿਲੇ ਆਇਆ ਜਾਵਾ ਹੈ اور اپوزیشن پارٹیاں نے ਇੱਕ بڑا ਪ੍ਰੋਪਰ ਡੰਡਾ ਕੀਤਾ ਗਿਆ ਕਿ ਬਜਟ ਦੇ ਵਿੱਚ ਬਹੁਤ ਕਮੀਆਂ ਹਨ ਪਰ ਸਰਕਾਰ ਨੇ ਜੋ 2014 ਦੇ ਵਿੱਚ ਡਵੈਲਪਮੈਂਟ ਸਟਾਰਟ ਕੀਤੀ ਸੀ ਇਹ ਬਜਟ ਉਹ ਦਿਸ਼ਾ ਦੇ ਵਿੱਚ ਅੱਗੇ ਵਧਦਾ ਹੈ ਕਿ ਲੋਕਾਂ ਤੱਕ ਸਹੀ ਗੱਲਾਂ ਪਹੁੰਚ ਸਕਣ ਕਿ ਸਰਕਾਰ ਲੋਕਾਂ ਦੇ ਬੈਨੀਫਿਟ ਲਈ ਕੀ ਕੀ ਕੰਮ ਕਰਦੀ ਪਈ ਹੈ ਇਹ ਸਾਰੀਆਂ ਗੱਲਾਂ ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚ ਸਕਣ ਇਸ ਕਰਣ ਭਾਜੀਪੀ ਨੇ ਨੱਨੇ ਲਤਾ ਕਿ ਆਪਾਂ ਹਰ ਜ਼ਿਲ੍ਹੇ ਦੇ ਵਿੱਚ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਸਰਕਾਰ ਲੋਕਾਂ ਦੇ ਹਿੱਤਾਂ ਦੇ ਪ੍ਰਤੀ ਕਿੰਨੀ ਚਿੰਤਿਤ ਹੈ ਔਰ ਉਸ ਨਿਸ਼ਾਦੇ ਵਿੱਚ ਕਿੰਨੀ ਅੱਗੇ ਵਧਦੀ ਪਈ ਹੈ ਸੋ ਇਸ ਕੰਟੈਕਸਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਸਾਰੀਆਂ ਗੱਲਾਂ ਔਰ ਬਜਟ ਦੇ ਵਿੱਚ ਜਿਹੜੇ ਜਿਹੜੇ ਅੱਛੇ ਫੀਚਰ ਆ ਗਏ ਹੈ ਦੇਸ਼ੀ ਡਵੈਲਪਮੈਂਟਲ ਰਿਲੇਟਡ ਔਰ ਸਾਰੇ ਫੀਚਰ ਲੋਕਾਂ ਨੂੰ ਦੱਸੇ ਜਾ ਰਹੇ ਹੈ ਮੀਡੀਆ ਨੂੰ ਦੱਸੇ ਜਾ ਰਹੇ ਹੈ ਹੈ कि ਲੋਕੀ ਐਸੇ ਬਾਰੇ ਜਾਣਕਾਰ ਬਣਨ ਔਰ ਕੱਲ ਨੂੰ ਜੋ ਵੀ ਐਡਵਾਂਟੇਜ ਜੋ ਵੀ ਬੈਨੀਫਿਟ ਸਰਕਾਰ ਲੋਕਾਂ ਲਈ ਕਰਦੀ ਪਈ ਹੈ ਲੋਕੀ ਉਹਦੇ ਬਾਰੇ ਅਵੇਅਰ ਹੋਣ ਔਰ ਬੈਨੀਫਿਟ ਸਰ ਲੋਕਾਂ ਤੱਕ ਪਹੁੰਚੇ ਸਰ ਗਵਰਨਮੈਂਟ ਬਜਟ ਕਾਫੀ ਕਰਦੀ ਹੈ ਹੈਲਥ ਸੈਕਟਰ ਚਾਇ ਸਪੋਰਟਸ ਹੋ ਗਿਆ ਜੇ ਅਪਰ ਲੋਕਲ ਗੱਲ ਕਰ ਲਈਏ ਤੇ ਕੋਈ ਵੀ ਹੈਲਥ ਜਨਕੀ ਸੌਦਾ ਉਪਲਬਧ ਨਹੀਂ ਹੈ ਹਸਪੀਟਲਸ ਵਿੱਚ ਸਾਡੇ ਕਮੂਰਥਰ ਮੈਡੀਕਲ ਕੋਲੇ ਵੀ ਭਾਜੀਪੀ ਨੇ ਅਲਾਟ ਕੀਤਾ ਸੀ ਅਜੇ ਤੱਕ ਕੰਮ ਨਹੀਂ ਸ਼ੁਰੂ ਹੋਇਆ ਤੁਸੀਂ ਬਿਲਕੁਲ ਠੀਕ ਗੱਲ ਕਰ ਰਹੇ ਹੋ ਮੈਂ ਤੁਹਾਡੇ ਬਿਲਕੁਲ ਕਨਵਿੰਸਡ ਹਾਂ ਦੇਖੋ ਸੈਂਟਰ ਦੀਆਂ ਬੜੀਆਂ ਸਕੀਮਾਂ ਹੁੰਦੀਆਂ ਹੋਈਆਂ ਨੇ ਇਹ ਸਟੇਟ ਗਵਰਨਮੈਂਟ ਨੂੰ ਦੇਖਣਾ ਪਏਗਾ ਕਿ ਸੈਂਟਰ ਦੀਆਂ ਸਕੀਮਾਂ ਦਾ ਐਡਵਾਂਟੇਜ ਕਿਵੇਂ ਲੈ ਸਕਦੀ ਹੈ ਪਰ ਜੇ ਸਟੇਟ ਗਵਰਨਮੈਂਟ ਬਿਲਕੁਲ ਹੀ ਨਿਕੰਮੀ ਹੋਵੇ ਔਰ ਕੁਝ ਵੀ ਕਰਨਾ ਨਾ ਚਾਹੁੰਦੀ ਹੋਵੇ ਤੇ ਫਿਰ ਉਹ ਸੈਂਟਰ ਦੀਆਂ ਸਕੀਮਾਂ ਆਂਦੀਆਂ ਤੇ ਲੈਪਸ ਹੋ ਜਾਂਦੀਆਂ ਹਈਆਂ ਹਰ ਸੈਂਟਰ ਦੀ ਸਕੀਮਾਂ ਦੇ ਵਿੱਚ ਸੈਂਟਰ ਦਾ ਇੱਕ ਮжоਰਿਟੀ ਸ਼ੇਅਰ ਹੁੰਦਾ ਹੋਗਾ ਬਟ ਇੱਕ ਮਾਈਨੋਰਿਟੀ ਸ਼ੇਅਰ ਸਟੇਟ ਨੂੰ ਵੀ ਪਾਣਾ ਪੈਂਦਾ ਹੋਗਾ ਉਹ ਜਦੋਂ ਸਟੇਟ ਆਪਣੇ ਹਿੱਸੇ ਦਾ ਸ਼ੇਅਰ ਹੀ ਨਾ ਪਾਵੇਗੀ ਤੇ ਸੈਂਟਰ ਦੀ ਸਕੀਮ ਆਟੋਮੈਟਿਕਲੀ ਲੈਪਸ ਕਰੇਗੀ ਜਿਵੇਂ ਨੈਸ਼ਨਲ ਹਾਈਵੇ ਲਈ 58000 ਕਰੋੜ ਰੁਪਏ ਪੰਜਾਬ ਲਈ ਸੈਂਕਸ਼ਨ ਡੇ ਗਿਆ ਤੇ ਸਟੇਟ ਆਪਣਾ ਹਿੱਸਾ ਹੀ ਨਹੀਂ ਪਾ ਰਹੀ ਨਾ ਜਮੀਨਾਂ ਸਾਈਡਾਂ ਦੀ ਐਕਵਾਇਰ ਕਰਕੇ ਲੋਕਾਂ ਨੂੰ ਕੰਪਨਸੇਸ਼ਨ ਹੀ ਦੇ ਦੇਗੀ ਸੈਂਟਰ ਨੂੰ ਅਵੇਲੇਬਲ ਨਹੀਂ ਕਰਾਏਗੀ ਤੇ ਸੈਂਟਰ ਕੀ ਕਰ ਰਿਹਾ ਹੈਗਾ ਸੈਂਟਰ ਨੇ ਤੇ ਆਪਣਾ ਕੰਮ ਸਕੀਮਾ ਲਾਂਚ ਕਰਕੇ ਕਰ ਦਿੱਤਾ ਪਰ ਸਟੇਟ ਆਪਣਾ ਕੰਮ ਸਹੀ ਟਾਈਮ ਨਾਲ ਨਹੀਂ ਕਰ ਪਾਈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਮੈਂ ਕਿ ਨੈਸ਼ਨਲ ਹੈਲਥ ਮਿਸ਼ਨ ਦਾ ਬੜਾ ਸ਼ੋਰ ਮਚਾਉਂਦੀ ਰਹੀ ਸਟੇਟ ਗਵਰਨਮੈਂਟ ਕਿਉਂ ਹੁੰਦਾ ਹੈਗਾ ਵੈ ਕਿ ਜਿਹੜੇ ਨੋਰਮਸ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਹੁੰਦੇ ਆ ਨਾ ਹਰ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸੈਂਟਰ ਜਿਹੜੇ ਕਾਨੂੰਨ ਬਣਾਵੇ ਉਹ ਕਾਨੂੰਨਾਂ ਦੇ ਅੰਤਰਗਤ ਕੰਮ ਕਰੇ ਉਹ ਕਾਨੂੰਨਾਂ ਨੂੰ ਐਜ਼ ਇਟ ਇਜ਼ ਇੰਪਲੀਮੈਂਟ ਕਰੇ ਪਰ ਜੇ ਉਹ ਤੁਸੀਂ ਕਾਨੂੰਨਾਂ 'ਚ ਛੇੜਖਾਨੀਆਂ ਕਰਨੀ ਚાલુ ਕਰਦੇ ਹੋ ਉਹਨੂੰ ਡਿਸਟਰਬ ਕਰਨਾ ਸ਼ੁਰੂ ਕਰਦੇ ਹੋ ਆਪਣੀ ਪਾਰਟੀ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਦੇ ਹੋ ਉਸਕੀਮਾਂ ਦੀ ਕਾਸਟ ਤੇ ਤੇ ਸੈਂਟਰ ਕਿਸਾ ਪੈਸਾ ਦੇਗਾ ਕੋਈ ਸੈਂਟਰ ਮੱਤੇ ਜਿਹੜੀ ਸਕੀਮਾ ਬਣਾਈ ਹੈ ਉਹ ਸਕੀਮਾ ਦੇ ਅੰਦਰ ਅਗਰ ਦੀ ਤੁਹਾਨੂੰ ਪੈਸਾ ਦੇਣਾ ਹੈ ਫਿਰ ਤੁਸੀਂ ਇੱਕ ਰਾਜਨੀਤੀ ਕਰਨ ਤੋਂ ਇਲਾਵਾ ਕੁਝ ਨਹੀਂ ਕਰ ਦੇਗੇ ਸਾਡਾ ਪੰਜਾਬ ਦੀ ਸਰਕਾਰ ਜਦੋਂ ਤੱਕ ਮੈਂ ਦੇਖਣਾਗਾ ਸਾਡੇ ਪੰਜਾਬੀਆਂ ਦੀ ਬੜੀ ਮਾੜੀ ਕਿਸਮਤ ਤਗੀ ਹੈ ਕਿ ਸਾਨੂੰ ਇਹੋ ਜੀ ਸਰਕਾਰ ਮਿਲੀ ਹੈ ਆਮ ਆਦੀ ਪਾਰਟੀ ਦੀ ਅੱਜ 22 ਸਾਲ ਬੀਤ ਗਏ ਆ ਲੋਕਾਂ ਨੂੰ ਤੇ ਇਹ ਮਸੂਹਤ ਹੋਣ ਲੱਗਦੀ ਹੈ ਕਿ ਜੀ ਇਹ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਚੀਜ਼ ਹੀ ਕੋਈ ਨਹੀਂ ਗਈ ਪਰ ਤੁਸੀਂ ਅੱਜ ਦਾ ਕਮੂਨਾ ਦੀ ਹੁਣ ਗੱਲ ਕੀਤੀ ਦਾ ਵਿਸ਼ਾ ਜਾਇ ਵਖਰਾਇਆ ਬਹੁਤ ਸ਼ੰਕੇ ਲੋਕਾਂ ਚ ਪੈਦਾ ਹੋ ਗਏ ਕਿ ਜਿਹੜੇ ਨਵੇਂ ਕਾਨੂੰਨ ਲਾਗੂ ਹੋਇਆ 1 ਜੁਲਾਈ ਤੋਂ ਅਪਰਾਧਿਕ ਕਾਨੂੰਨ ਲੈ ਕੇ ਰੋਧਦੀ ਲੋਕੀ ਸ਼ੁਰੂ ਕਰਤਾ ਉਹਦਾ ਤੁਹਾਡੇ ਦੱਸੋ ਬਾਰੇ 1 ਜੁਲਾਈ ਦੇ ਕਿਹੜੇ ਕਾਨੂੰਨ ਦੀ ਗੱਲ ਕਰ ਰਹੇ ਹੋ ਜੀ ਨਸੋ ਹੈ ਨਾ ਆਪੀਸੀ ਨੂੰ ਨਵੇਂ ਧਾਰਾ ਚੇਂਜ ਕੀਤੀਆਂ ਕਈ ਤਰ੍ਹਾਂ ਦੇ ਜਿਹੜੇ ਨਵੇਂ ਕਿਹੜੇ ਕਿਹੜੇ ਐਕਟ ਦੀ ਗੱਲ ਕਰ ਰਹੇ ਹੋ ਤੁਸੀਂ ਜੋ ਆਪੀਸੀ ਸੀ ਨੂੰ ਕਨਵਰਟ ਹੋ ਗਈ ਬੀਨਸ ਚ ਭਾਰਤ ਇਹਦੇ ਵਿੱਚ ਕੁਝ ਨਹੀਂ ਉਹਦੇ ਵਿੱਚ ਆਪਾਂ ਕਈ ਕਲੋਜ਼ਾ ਜੜੀਆਂ ਆਈਆਂ ਸੀ ਪਤਾ ਨਹੀਂ ਅੰਗਰੇਜ਼ਾਂ ਦੇ ਟਾਈਮ ਦੀਆਂ ਚੱਲਦੀਆਂ ਆ ਰਹੀ ਸੀ ਉਹ ਘਟਾਈਆਂ ਮੈਂ ਸਭੋ ਸੌ ਤੋਂ ਵੱਧ ਕਲਾਜ਼ਸ ਉਰਾ ਦੇਤੀਆਂ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਣਾ ਵਾ 1500 ਦੇ ਕਰੀਬ-ਕਰੀਬ ਆਪਾਂ ਜਿਹੜੇ ਕਾਨੂੰਨ ਹੈ ਨਾ 2014 ਤੋਂ ਲੈ ਕੇ 2024 ਤੱਕ ਰਿਪੀਲ ਕੀਤੇ 1500 ਕਾਨੂੰਨ ਉਹ ਕਾਨੂੰਨ ਕੋਈ 100 ਸਾਲ ਪਹਿਲੇ ਬਣਿਆ ਸੀ ਕੋਈ 150 ਸਾਲ ਪਹਿਲੇ ਬਣਿਆ ਸੀ ਕੋਈ 200 ਸਾਲ ਪਹਿਲੇ ਬਣਿਆ ਸੀ ਅੱਜ ਵੀ ਤੁਹਾਨੂੰ ਮੈਂ ਇਹਦੀ ਗੱਲ ਦੱਸਣਾ ਵਾ ਇੱਕ ਬੜਾ ਪੰਜਾਬ ਦਾ ਇੱਕ ਸਤਾ ਸੁਣਾ ਦੇਣਾ ਵਾ ਪੰਜਾਬ ਦੀ ਥਾਂ ਪੰਜਾਬ ਸਰਾਏ ਐਕਟ ਐ ਸਰਾਏ ਐਕਟ ਬਣਿਆ ਸੀ 1857 ਦਾ ਜਦੋਂ ਗਦਰ ਹੋਇਆ ਨਾ ਫਸਟ ਟਾਈਮ ਅੰਗਰੇਜ਼ਾਂ ਨੇ ਬਣਾਇਆ ਸੀ ਕਿ ਜਦੋਂ ਕ੍ਰਾਂਤੀਕਾਰੀ ਸਰਾਮਾ ਚ ਆ ਕੇ ਰੁਕਦੇ ਸੀ ਤੇ ਉਹ ਇੰਟੀਮੀਟ ਕੀਤਾ ਜਾਵੇ ਤੇ ਉਹ ਇਨਫੋਰਮੇਸ਼ਨ ਅੰਗਰੇਜ਼ਾਂ ਨੂੰ ਮਿਲੇ ਕਿ ਉਹ ਸਰਾਮਾ ਚ ਰੁਕੇ ਤੇ ਉਹ ਬੇਸਿਕਲੀ ਉਹਨਾਂ ਨੂੰ ਪਕੜ ਸਕਣ ਉਹ ਅੱਜ ਤੱਕ ਖਤਮ ਨਹੀਂ ਕੀਤਾ ਔਰ ਦਿੱਲੀ ਹੋਟਲ ਇੰਡਸਟਰੀ ਦਰਬਾਰ ਸਾਹਿਬ ਦੇ ਆਸ-ਪਾਸ ਡਵਲਪ ਹੋਈ ਉਹ ਅਜ ਵੀ ਪੰਜਾਬ ਸਰਾਈ ਐਕਟ ਦੇ ਅੰਦਰ ਆਂਦੀ ਹੈ ਔਰ ਮਜ਼ੇ ਦੀ ਗੱਲ ਸੁਣੋ ਅੱਜ ਵੀ ਪਾਕਿਸਤਾਨ ਨੂੰ ਬਨੇ ਸਾਡੇ ਤੋਂ ਅਲੱਗ ਹੋਏ 70-75 ਸਾਲ ਤੋਂ ਬਾਅਦ ਹੋ ਗਏ ਹੈ ਅਜ ਵੀ ਉਹ ਚ ਪੇਲਟੀ ਰਹਿਣ ਦਾ ਹੱਕ ਪੰਜਾਬ ਸਰਾਂ ਐਚ ਲਾਹੌਰ ਹਾਈ ਕੋਰਟ ਨੂੰ ਹੁੰਦਾ ਵੇ ਉਹ ਵੀ ਗਵਰਨਮੈਂਟ ਨਹੀਂ ਬਦਲ ਪਾਈ ਕਿ ਉਹਨੂੰ ਪੰਜਾਬ ਮੇਂ ਹਰਿਆਣਾ ਹਾਈ ਕੋਰਟ ਕਰ ਦੇਈਏ ਇਹ ਤੇ ਹਾਲਾਤ ਹੈ ਸਾਡੇ ਦੇਸ਼ ਦੇ ਵਿੱਚ ਸਾਡੀ ਸਰਕਾਰ ਬਦਲਣ ਤੋਂ ਬਾਅਦ 1500 ਦੇ ਕਰੀਬ ਕਰੀਬ ਆਪਾਂ ਜਿਹੜੇ ਕਾਨੂੰਨ ਅਗੇ ਸੀ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀ ਗਾਜ ਦੇ ਟਾਈਮ ਤੇ ਔਰ ਜਿਹੜੇ ਅਫਸਰ ਚਾਈ ਕਰਪਸ਼ਨ ਦਾ ਜ਼ਰੀਆ ਬਣਾਦੀ ਪਈ ਸੀ ਉਹ ਖਤਮ ਕਰ ਦਿੱਤੇ ਔਰ ਉਸ ਨੂੰ ਬਹੁਤ ਪਾਵਰਫੁਲ ਕੀਤਾ ਅੱਛਾ ਕੁਝ ਨਹੀਂ ਹੈ ਐਸਾ ਕੁਝ ਨਹੀਂ ਹੈਗਾ ਕਿ ਪੁਲਿਸ ਨੂੰ ਪਾਵਰਫੁਲ ਕੀਤਾ ਹੈਗਾ ਵੇ ਬਿਲਕੁਲ ਗਲਤ ਐਲੀਗੇਸ਼ਨ ਹੈਗਾ ਵੇ ਸਿਰਫ ਆਪੋਜੀਸ਼ਨ ਦਾ ਕੰਮ ਹੈ ਕਿ ਲੋਕਾਂ ਦੇ ਵਿੱਚ ਕਨਫਿਊਜ਼ਨ